ਤੁਸੀਂ ਕੀ ਕੀਤਾ ਕਿ ਪ੍ਰਭੂ ਤੁਹਾਡੀ ਨਿਹਚਾ ਨੂੰ ਦੇਖੇ? ਚਾਰ ਛਿੱਟਾਂ ਪੈ ਜਾਣ, ਅਸੀਂ ਚਰਚ ਛੱਡ ਦਿੰਦੇ ਆ। ਜ਼ਿਆਦਾ ਗਰਮੀ ਹੋ ਜਾਵੇ, ਅਸੀਂ ਚਰਚ ਛੱਡ ਦਿੰਦੇ ਆ। ਕੋਈ ਨਿੱਕਾ ਜਿਹਾ ਕੰਮ ਪੈ ਜੇ, ਅਸੀਂ ਸੰਗਤ ਛੱਡ ਦਿੰਦੇ ਆ। ਪ੍ਰਭੂ ਕੀ ਦੇਖੇ ਕਿ ਇਹਦੇ ਭੱਜ ਜਾਂਦਾ ਆ? ਛੋਟਾ ਜਿਹਾ ਕੰਮ ਲੱਭ ਜੇ, ਉਹਨੂੰ ਛੱਡ ਕੇ ਭੱਜ ਜਾਂਦਾ ਆ। ਚਰਚ ਵਿੱਚ ਥੋੜੀ ਸੇਵਾ ਕਰਨੀ ਪੈ ਜੇ, ਉਹਨੂੰ ਛੱਡ ਕੇ ਭੱਜ ਜਾਂਦਾ। ਕਿਉਂ ਸਾਡੀਆਂ ਬਿਮਾਰੀਆਂ ਸਾਡੇ ਕੋਲੋਂ ਨਹੀਂ ਜਾਂਦੀਆਂ? ਕਿਉਂ ਸਾਡੀਆਂ ਵੀਕਨੈਸ ਸਾਡੇ ਕੋਲੋਂ ਨਹੀਂ ਜਾਂਦੀਆਂ? ਕਿਉਂਕਿ ਹਾਲੇ ਤੱਕ ਅਸੀਂ ਏਦਾਂ ਦਾ ਕੋਈ ਕੰਮ ਹੀ ਨਹੀਂ ਕੀਤਾ ਕਿ ਪ੍ਰਭੂ ਸਾਡੀ ਨਿਹਚਾ ਨੂੰ ਸਲਾਹੇ। Lord, hallelujah. ਜਦੋਂ ਉਸ ਅਧਰੰਗੀ ਨੂੰ ਉਹਨਾਂ ਇਹ ਨਹੀਂ ਦੇਖਿਆ ਕਿ ਇਹ ਕਿਸੇ ਦੀ ਛੱਤ ਆ, ਹੋ ਸਕਦਾ ਜਿਹਦੇ ਘਰ ਪ੍ਰਭੂ ਬੈਠੇ ਹੋਣ ਉਹਨਾਂ ਕੋਲ ਇੱਕ ਹੀ ਕਮਰਾ ਹੋਵੇ। ਰਾਈਟ ਔਰ ਰੋਂਗ? ਹੋ ਸਕਦਾ ਉਹਨਾਂ ਕੋਲ ਉਹੀ ਕਮਰਾ ਹੋਵੇ, ਉਹਦੇ ਉੱਤੇ ਮਿੱਟੀ ਜਾਂ ਕਾਨੇ ਜਾਂ ਕੁਝ ਵੀ ਪਿਆ ਹੋਵੇ। ਹਾਲੇਲੂਇਆ। ਪਰ ਉਹਨਾਂ ਨੇ ਕੁਝ ਨਹੀਂ ਦੇਖਿਆ, ਉਹਨਾਂ ਨੇ ਛੱਤ ਉਧੇੜਨੀ ਕੀ ਕਰ ਦਿੱਤੀ? ਸ਼ੁਰੂ ਕਰ ਦਿੱਤੀ। ਜਦੋਂ ਛੱਤ ਉਧੇੜਦੇ ਹੋਣਗੇ, ਉਹ ਛੱਤ ਦੇ ਅੰਦਰ ਵੜ ਵੀ ਮਿੱਟੀ ਡਿੱਗਦੀ ਹੋਵੇਗੀ ਜਿੱਥੇ ਪ੍ਰਭੂ ਬੈਠਾ ਹੋਵੇਗਾ। ਰਾਈਟ ਔਰ ਰੋਂਗ? ਕਿਉਂਕਿ ਜਿਸ ਕਮਰੇ ਵਿੱਚ ਬੈਠੇ ਹੋਈਏ, ਉੱਪਰੋਂ ਛੱਤ ਕੋਈ ਉਧੇੜਦਾ ਹੋਵੇ ਤੇ ਥੱਲੇ ਮਿੱਟੀ, ਕਿਰਕ, ਕਈ ਕੁਛ ਡਿੱਗਦਾ ਕਿ ਨਹੀਂ ਡਿੱਗਦਾ? ਹਾਲੇਲੂਇਆ। ਉਹਨਾਂ ਸਭ ਕੁਛ ਕੀਤਾ। ਉਹਨਾਂ ਨੇ ਇੱਥੋਂ ਤੱਕ ਇੱਕ ਛੱਤ ਨੂੰ ਉਧੇੜ ਦਿੱਤਾ ਤਾਂ ਜੋ ਅਸੀਂ ਕਿਹਦੇ ਕੋਲ ਪਹੁੰਚ ਸਕੀਏ। ਉੱਚੀ ਬੋਲਾਂਗੇ, ਕਿਹਦੇ ਕੋਲ? ਪਰਮੇਸ਼ਰ ਦੇ ਕੋਲ। ਪਰਮੇਸ਼ਰ ਦੇ ਕੋਲ ਪਹੁੰਚਣ ਦੇ ਲਈ ਉਹਨਾਂ ਨੇ ਇੱਕ ਛੱਤ ਨੂੰ ਕੀ ਕਰ ਦਿੱਤਾ? ਉਧੇੜ ਦਿੱਤਾ। ਅੱਜ ਅਸੀਂ ਕੀ ਕਰਦੇ ਹਾਂ? ਅਸੀਂ ਕੀ ਕਰਦੇ ਹਾਂ ਪਰਮੇਸ਼ਰ ਦੇ ਕੋਲ ਆਉਣ ਦੇ ਲਈ? ਚਾਰ ਕੁ ਛਿੱਟਾਂ ਡਿੱਗ ਪੈਣ ਤੇ ਏਦਾਂ ਦਾ ਤੁਰਦੇ, ਓਏ ਓਏ ਤੁਹਾਡਾ ਭਲਾ ਜਾਵੇ, ਡਾਂਸ ਕਰਨਾ ਚਾਲੂ ਤੇ ਮੇਰੇ ਪੈਰ ਨਾ ਲਿਬੜ ਜਾਣ ਕਿਤੇ, ਉਹ ਚਿੱਕੜ ਆ ਗਿਆ। ਰਾਈਟ ਔਰ ਰੋਂਗ? ਹਾਲੇਲੂਇਆ। ਤੁਸੀਂ ਕੀ ਕੀਤਾ ਕਿ ਪ੍ਰਭੂ ਤੁਹਾਡੀ ਨਿਹਚਾ ਨੂੰ ਦੇਖੇ? ਕਿੰਨਿਆਂ ਨੂੰ ਸਮਝ ਆ ਰਹੀ ਹੈ? ਭੈਣਾਂ ਨੂੰ ਨਹੀਂ ਸਮਝ ਆ ਰਹੀ? ਹੱਥ ਕੋ ਦੋ ਕੀ ਲੱਭੇ ਮੈਨੂੰ, ਬਾਕੀ ਬਾਹਾਂ ਵੱਢੀਆਂ ਗਈਆਂ ਨੇ। ਹਾਲੇਲੂਇਆ। ਉੱਚੀ ਆਵਾਜ਼ ਸੇ ਹਾਲੇਲੂਇਆ। ਪ੍ਰਭੂ ਦੇ ਲਈ ਤੁਸੀਂ ਕੀ ਕੀਤਾ ਆ ਕਿ ਪਰਮੇਸ਼ਰ ਤੁਹਾਡੀ ਨਿਹਚਾ ਨੂੰ ਦੇਖੇ? ਚਾਰ ਛਿੱਟਾਂ ਪੈ ਜਾਣ, ਅਸੀਂ ਚਰਚ ਛੱਡ ਦਿੰਦੇ ਆ। ਜ਼ਿਆਦਾ ਗਰਮੀ ਹੋ ਜਾਵੇ, ਅਸੀਂ ਚਰਚ ਛੱਡ ਦਿੰਦੇ ਆ। ਕੋਈ ਨਿੱਕਾ ਜਿਹਾ ਕੰਮ ਪੈ ਜੇ, ਅਸੀਂ ਸੰਗਤ ਛੱਡ ਦਿੰਦੇ ਆ।
ਪ੍ਰਭੂ ਕੀ ਦੇਖੇ ਕਿ ਇਹ ਤੇ ਭੱਜ ਜਾਂਦਾ ਆ, ਛੋਟਾ ਜਿਹਾ ਕੰਮ ਲੱਭ ਜੇ ਉਹਨੂੰ ਛੱਡ ਕੇ ਭੱਜ ਜਾਂਦਾ ਆ, ਚਰਚ ਵਿੱਚ ਥੋੜੀ ਸੇਵਾ ਕਰਨੀ ਪੈ ਜੇ ਉਹਨੂੰ ਛੱਡ ਕੇ ਭੱਜ ਜਾਂਦਾ। ਹਾਲੇਲੂਇਆ। ਕਿਉਂ ਸਾਡੀਆਂ ਬਿਮਾਰੀਆਂ ਸਾਡੇ ਕੋਲੋਂ ਨਹੀਂ ਜਾਂਦੀਆਂ? ਕਿਉਂ ਸਾਡੀਆਂ ਵੀਕਨੈਸ ਸਾਡੇ ਕੋਲੋਂ ਨਹੀਂ ਜਾਂਦੀਆਂ? ਕਿਉਂਕਿ ਹਾਲੇ ਤੱਕ ਅਸੀਂ ਇਦਾਂ ਦਾ ਕੋਈ ਕੰਮ ਹੀ ਨਹੀਂ ਕੀਤਾ ਕਿ ਪ੍ਰਭੂ ਸਾਡੀ ਨਿਹਚਾ ਨੂੰ ਸਲਾਹੇ। ਹਾਲੇਲੂਇਆ। ਪਰਮੇਸ਼ਰ ਸਾਡੀ ਨਿਹਚਾ ਦੀ ਕਦਰ ਕਰੇ। ਪ੍ਰਭੂ ਨੇ ਉਹਨਾਂ ਸਾਰੇ ਮਨੁੱਖਾਂ ਦੀ ਕੀ ਕੀਤੀ? ਕਦਰ ਕੀਤੀ। ਉਹਨਾਂ ਦੀ ਨਹੀਂ, ਉਹਨਾਂ ਦੇ ਵਿੱਚ ਜੋ ਵਿਸ਼ਵਾਸ ਸੀ, ਜਿਹਦੇ ਕਰਕੇ ਉਹਨਾਂ ਨੇ ਉਸ ਉਸ ਜੋ ਛੱਤ ਨੂੰ ਉਧੇੜ ਦਿੱਤਾ। ਔਰ ਕਿੱਡੀ ਵੱਡੀ ਮੰਜੀ ਹੁੰਦੀ ਆ। ਹਾਲੇਲੂਇਆ। ਜਿਹਨੂੰ ਕਿੱਡਾ ਤਗੜਾ ਉਹਨਾਂ ਨੇ ਉਸ ਜਗ੍ਹਾ ਤੇ ਮੁੱਗ ਕੀਤਾ ਹੋਵੇਗਾ, ਜਿਹਦੇ ਉੱਤੋਂ ਦੀ ਉਸ ਅਧਰੰਗੀ ਨੂੰ ਉਤਾਰਿਆ ਹੋਵੇਗਾ। ਔਰ ਜਦੋਂ ਉਸ ਅਧਰੰਗੀ ਨੂੰ ਪ੍ਰਭੂ ਨੇ ਦੇਖਿਆ, ਉਹਨੇ ਆਖਿਆ, ਜਾ, ਤੇਰੇ ਪਾਪ ਕੀ ਹੋਏ? ਮਾਫ ਹੋਏ। ਹਾਲੇਲੂਇਆ। ਅੱਜ ਅਸੀਂ ਕੀ ਕਰਦੇ ਹਾਂ? ਮੀਂਹ ਪੈ ਜੇ ਤੇ ਡਾਂਸ, ਓਏ ਉਹ ਪੈਰ ਲਿਬੜ ਗਿਆ, ਉਹ ਮੇਰਾ ਸੂਟ। ਹਾਲੇਲੂਇਆ। ਪਰਮੇਸ਼ਰ ਦੇ ਲਈ ਅਸੀਂ ਕੀ ਕਰਦੇ ਹਾਂ? ਚਰਚ ਵਿੱਚ ਸਫਾਈ ਕਰਨੀ ਹੋਵੇ, ਅਸੀਂ ਕੀ ਕਰਦੇ ਹਾਂ? ਹਾਲੇਲੂਇਆ। ਚਾਰ ਭਾਂਡੇ ਮਾਂਜਣੇ ਪੈਣ ਚਰਚ ਵਿੱਚ, ਅਸੀਂ ਕੀ ਕਰਦੇ ਹਾਂ? ਹਾਲੇਲੂਇਆ। ਜੇਕਰ ਖੁਦਾ ਕਿਸੇ ਨੂੰ ਵਧਾਉਂਦਾ ਆ ਤੇ ਉਹਦੇ ਪਿੱਛੇ ਉਹਦਾ ਜ਼ੋਰ ਵੇਖਦਾ ਆ। ਹਾਲੇਲੂਇਆ। ਪਰਮੇਸ਼ਰ ਜ਼ੋਰ ਔਰ ਤਾਕਤ ਨੂੰ ਦੇਖਦਾ ਆ ਕਿ ਇਹਨੇ ਮੇਰੇ ਲਈ ਕੀ ਕੀਤਾ, ਇਹਨੇ ਮੇਰੇ ਲਈ ਕੀ ਕੀਤਾ ਕਿ ਜੋ ਇਹਨੂੰ ਮੈਂ ਬਲੈਸ ਕਰਾਂ, ਜੋ ਇਹਨੂੰ ਮੈਂ ਚੰਗਾ ਕਰਾਂ, ਜੋ ਇਹਨੂੰ ਮੈਂ ਛੁਟਕਾਰਾ ਦੇਵਾਂ। ਬਾਈਬਲ ਵਿੱਚ ਲਿਖਿਆ, ਜਕਈ ਨੇ ਜਦੋਂ ਨਜਾਤ ਲੈ ਲਈ ਸੀ, ਉਹ ਗੁੱਲਰ ਦੇ ਰੁੱਖ ਉੱਤੇ ਚੜ ਗਿਆ। ਨਾ ਕੋਈ ਸੰਗ, ਨਾ ਕੋਈ ਸ਼ਰਮ। ਇੱਕ ਕਲੈਕਟਰ ਬੰਦਾ, ਆਈਏਐਸ, ਉਹ ਟੈਕਸ ਲੈਣ ਵਾਲਾ ਜਕਈ, ਇੱਕ ਆਫੀਸਰ ਕਿੱਥੇ ਚੜ ਗਿਆ? ਰੁੱਖ ਉੱਤੇ ਚੜ ਗਿਆ, ਕਿਉਂਕਿ ਉਹਨੇ ਯੀਸ਼ੂ ਨੂੰ ਵੇਖਣਾ ਸੀ। ਹਾਲੇਲੂਇਆ। ਉਹਨੇ ਯਿਸੂ ਨੂੰ ਵੇਖਣਾ ਸੀ। ਹਾਲੇਲੂਇਆ। ਕਿਉਂ ਮੂਸਾ ਦੇ ਨਾਲ ਨਾਲ ਪ੍ਰਭੂ ਚੱਲਦਾ ਸੀ? ਉਹ ਮੂਸਾ ਜਿਹਨੇ ਬਿਨਾ ਕੁਛ ਖਾਧਿਆ ਔਰ ਨਾ ਪੀਤਿਆ ਚਾਲੀ ਚਾਲੀ ਦਿਨ, ਅੱਸੀ ਅੱਸੀ ਦਿਨ ਜਿਹਨੇ ਪਹਾੜੀ ਉੱਤੇ ਬਿਤਾਏ, ਉਹਨੇ ਫਿਕਰ ਨਹੀਂ ਕੀਤਾ ਕਿ ਮੇਰੀ ਪਿੱਛੇ ਵਾਈਫ ਆ, ਦੋ ਮੇਰੇ ਮੁੰਡੇ ਆ, ਮੇਰੀ ਭੈਣ ਆ। ਹਾਲੇਲੂਇਆ। ਉਹਨੇ ਕੋਈ ਪਰਵਾਹ, ਉਹਨੇ ਪਿੱਛੇ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਉਹਨੂੰ ਪਤਾ ਸੀ ਜਿਹਦੇ ਕੋਲ ਮੈਂ ਜਾ ਰਿਹਾ ਉਹਨੇ ਮੇਰੀ ਵੀ ਪਰਵਾਹ ਕਰਨੀ ਆ ਤੇ ਮੇਰੇ ਟੱਬਰ ਦੀ ਵੀ ਕੀ ਕਰਨੀ ਆ? ਪਰਵਾਹ ਕਰਨੀ। ਜਿਨ੍ਹਾਂ ਨੂੰ ਸਮਝ ਆ ਰਹੀ, ਤਾਰੀਫ ਕਰੋ ਜ਼ੋਰ ਸੇ।
ਹਾਲੇਲੂਇਆ। ਉਹ ਪਰਮੇਸ਼ਰ ਜਾਣਦਾ ਆ, ਉਹ ਤੁਹਾਡੇ ਜ਼ੋਰ ਨੂੰ ਦੇਖਦਾ ਕਿ ਤੁਸੀਂ ਕੀ ਕਰਦੇ ਜੇ ਪ੍ਰਭੂ ਦੇ ਲਈ। ਹਾਲੇਲੂਇਆ। ਉਹਨਾਂ ਦੀ ਨਿਹਚਾ ਨੂੰ ਪ੍ਰਭੂ ਨੇ ਦੇਖਿਆ, ਉਹਨਾਂ ਦੀ ਤਾਕਤ ਨੂੰ ਦੇਖਿਆ ਕਿ ਸੱਚਮੁੱਚ ਇਹ ਬਰਕਤ ਹੀ ਲੈਣ ਆਇਆ ਯਿਸੂ ਮਸੀਹ ਦੇ ਨਾਂ ਦੇ ਵਿੱਚ। ਜੇਕਰ ਤੁਸੀਂ ਬਰਕਤ ਲੈਣ ਚਰਚ ਵਿੱਚ ਆਏ ਜੇ ਤੇ ਤੁਹਾਡੇ ਹੱਥ ਰੋਕ ਨਹੀਂ ਸਕਦੇ ਪਰਮੇਸ਼ਰ ਦੇ ਲਈ ਤਾਲੀਆਂ ਵਜਾਉਣ ਦੇ ਲਈ। ਤੁਹਾਡਾ ਮੂੰਹ ਸਟਾਪ ਨਹੀਂ ਕਰ ਸਕਦਾ, ਤੁਹਾਡੀ ਜ਼ੁਬਾਨ ਸਟਾਪ ਨਹੀਂ ਕਰ ਸਕਦੀ, ਕਿਉਂਕਿ ਤੁਸੀਂ ਕੁਝ ਲੈ ਕੇ ਜਾਣਾ ਆ, ਤੁਸੀਂ ਕੁਝ ਪਾ ਕੇ ਜਾਣਾ, ਤੁਸੀਂ ਹੀਲਿੰਗ ਨੂੰ ਲੈਣਾ, ਤੁਸੀਂ ਚੰਗਿਆਈ ਨੂੰ ਲੈਣਾ, ਤੁਸੀਂ ਕਰਜ਼ਿਆਂ ਤੋਂ ਆਜ਼ਾਦ ਹੋਣਾ, ਤੁਸੀਂ ਬਰਕਤਾਂ ਤੇ ਬਰਕਤਾਂ ਚਾਹੁੰਦੇ ਜੇ। ਹਾਲੇਲੂਇਆ। ਅੱਜ ਹੀ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਜਦੋਂ ਅਸੀਂ ਪ੍ਰਭੂ ਦਾ ਕੰਮ ਕਰਦੇ ਆ ਤੇ ਪ੍ਰਭੂ ਸਾਡੇ ਕੰਮ ਕਰਦਾ ਆ। ਹਾਲੇਲੂਇਆ। ਜਦੋਂ ਅਸੀਂ ਕਿਹਦਾ ਕੰਮ ਕਰਦੇ ਆ? ਪ੍ਰਭੂ ਦਾ ਕੰਮ ਕਰਦੇ ਆ, ਤੇ ਫੇਰ ਹੀ ਉਹ ਸਾਡੇ ਕੰਮ ਕਰਦਾ ਆ। ਜੇਕਰ ਅਸੀਂ ਪ੍ਰਭੂ ਦੇ ਲਈ ਨਹੀਂ ਖੜਦੇ, ਪਰਮੇਸ਼ਰ ਦੇ ਕੰਮਾਂ ਨੂੰ ਨਹੀਂ ਕਰਦੇ, ਅਸੀਂ ਭੱਜਦੇ ਆ, ਅਸੀਂ ਡਰਦੇ ਆ, ਅਸੀਂ ਹਾਲਾਤਾਂ ਤੋਂ, ਮੀਂਹ ਤੋਂ, ਹਨੇਰੀ ਤੋਂ, ਤੂਫਾਨ ਤੋਂ ਡਰਦੇ ਆ, ਅਸੀਂ ਪਰਮੇਸ਼ਰ ਦੇ ਕੰਮਾਂ ਨੂੰ ਕਰਨ ਤੋਂ ਡਰਦੇ ਆ, ਆਪਣੇ ਆਪ ਨੂੰ ਲੁਕਾਉਂਦੇ ਆ ਕਿ ਮੈਨੂੰ ਇਹ ਭਾਰ ਨਾ ਚੁੱਕਣਾ ਪੈ ਜਾਵੇ, ਮੈਨੂੰ ਇਹ ਸੇਵਾ ਨਾ ਚੁੱਕਣੀ ਪੈ ਜਾਵੇ, ਮੈਨੂੰ ਹੱਥ ਨਾ ਉਠਾਉਣੇ ਪੈ ਜਾਣ, ਮੈਨੂੰ ਘੁੱਟਨੇ ਨਾ ਟੇਕਣੇ ਪੈ ਜਾਣ, ਮੈਂ ਪ੍ਰਭੂ ਦੇ ਘਰ ਵਿੱਚ ਆਪਣਾ ਸਿਰ ਨਹੀਂ ਝੁਕਾਉਣਾ। ਪਰਮੇਸ਼ਰ ਦੇ ਘਰ ਵਿੱਚੋਂ ਉਹ ਕਦੀ ਵੀ ਬਰਕਤ ਲੈ ਕੇ ਨਹੀਂ ਜਾਂਦੇ। ਉਹ ਆਉਂਦੇ ਜ਼ਰੂਰ ਆ, ਬੈਠਦੇ ਜ਼ਰੂਰ ਆ, ਪਰ ਕਦੀ ਬਰਕਤ ਨਹੀਂ ਪਾਉਂਦੇ, ਕਿਉਂਕਿ ਉਹਨਾਂ ਨੇ ਬਰਕਤ ਲੈਣ ਦੇ ਲਈ ਕੁਛ ਕੀਤਾ ਹੀ ਨਹੀਂ ਆ। ਉਹ ਉਹਨਾਂ ਬੱਚਿਆਂ ਵਰਗਾ ਹਾਲ ਆ ਜਿਹੜੇ ਸਕੂਲ ਤਾਂ ਜਾਂਦੇ ਆ, ਪਰ ਉਹਨਾਂ ਨੂੰ ਪੰਜਾਬੀ ਵੀ ਪੜ੍ਹਨੀ ਨਹੀਂ ਆਉਂਦੀ। ਟੀਚਰ ਉੱਥੇ ਸੇਮ ਆ, ਬੱਚੇ ਸਾਰੇ ਸੇਮ ਆ, ਕਲਾਸਾਂ ਸੇਮ ਨੇ, ਪਰ ਫਸਟ ਕੋਈ ਕੋਈ ਆਉਂਦਾ ਆ, ਪਾਸ ਕੋਈ ਕੋਈ ਹੁੰਦਾ ਆ, ਇੰਟੈਲੀਜੈਂਟ ਕੋਈ ਕੋਈ ਹੁੰਦਾ ਆ। ਉਹੀ ਇੰਟੈਲੀਜੈਂਟ ਹੁੰਦੇ ਆ ਜਿਹੜੇ ਆਪਣੇ ਫੋਕਸ ਤੇ, ਆਪਣੀ ਸਟੱਡੀ ਤੇ, ਆਪਣੀ ਐਜੂਕੇਸ਼ਨ ਤੇ ਧਿਆਨ ਦਿੰਦੇ ਆ। ਪਰ ਜਿਹੜੇ ਜਾਂਦੇ ਆ, ਬੈਠਦੇ ਆ, ਆ ਜਾਂਦੇ ਆ, ਉਹ ਕਦੀ ਵੀ ਜੋ ਉਹ ਐਜੂਕੇਸ਼ਨ ਆ, ਜੋ ਉਹ ਸਟੱਡੀ ਆ, ਉਹਨੂੰ ਹਾਸਲ ਨਹੀਂ ਕਰਦੇ। ਇਸੇ ਤਰ੍ਹਾਂ ਅੱਜ ਦੀ ਕਲੀਸਿਆ ਦੇ ਵਿੱਚ ਕਈ ਭੈਣ ਭਰਾ ਪਾਏ ਜਾਂਦੇ ਆ ਜੋ ਚਰਚ ਆਉਂਦੇ ਆ ਪਰ ਆਪਣਾ ਸਿਰ ਨਹੀਂ ਨਿਵਾਉਂਦੇ, ਚਰਚ ਆਉਂਦੇ ਆ ਪਰ ਪ੍ਰਾਰਥਨਾ ਨਹੀਂ ਕਰਦੇ, ਚਰਚ ਆਉਂਦੇ ਆ ਪਰ ਆਪਣੇ ਘੁੱਟਨੇ ਨਹੀਂ ਟਿਕਾਉਂਦੇ, ਸੰਗਦੇ, ਸ਼ਰਮਾਉਂਦੇ ਆ ਕਿ ਮੈਂ ਕੀ, ਮੈਨੂੰ ਕੋ- ਕੋਈ ਕਹੇਗਾ ਕਿ ਇਹਨੇ ਘੁੱਟਨੇ ਟੇਕੇ ਹੋਏ ਆ, ਕੋਈ ਮੈਨੂੰ ਕੀ ਆਖੇਗਾ ਕਿ ਇਹਨੇ ਆਪਣਾ ਨੱਕ ਰਗੜ ਰਿਹਾ ਚਰਚ ਵਿੱਚ, ਕੀ ਕੋਈ ਆਖੇਗਾ ਕਿ ਮੈਂ ਪ੍ਰਭੂ ਕੋਲੋਂ ਕੁਝ ਮੰਗ ਰਿਹਾ। ਹਾਲੇਲੂਇਆ। ਮੰਗਣਾ ਪੈਂਦਾ ਪ੍ਰਭੂ ਕੋਲੋਂ, ਜ਼ੋਰ ਲਾਉਣਾ ਪੈਂਦਾ ਆ ਕੁਛ ਲੈਣ ਦੇ ਲਈ, ਕੁਛ ਪਾਉਣ ਦੇ ਲਈ, ਉਹ ਵੀ ਖੁਦਾਵੰਦ ਦੇ ਕੋਲੋਂ। ਹਾਲੇਲੂਇਆ। ਅਸੀਂ ਕਿਸੇ ਮਨੁੱਖ ਦੇ ਨਾਲ ਝੂਠ ਬੋਲ ਕੇ ਉਹਦੇ ਨਾਲ ਠੱਗੀ ਮਾਰ ਸਕਦੇ ਆ, ਪਰ ਪ੍ਰਭੂ ਨਾਲ ਠੱਗੀ ਵੀ ਨਹੀਂ ਵੱਜਦੀ। ਹਾਲੇਲੂਇਆ। ਅਸੀਂ ਕਿਸੇ ਦੀਆਂ ਅੱਖਾਂ 'ਚ ਕੱਟਾ ਪਾ ਸਕਦੇ ਆ, ਉਹਨੂੰ ਚਾਪਲੂਸ ਵਾਲੀਆਂ ਗੱਲਾਂ ਕਰਕੇ ਉਹਨੂੰ ਅਸੀਂ ਫਸਾ ਸਕਦੇ ਆ, ਉਹਦੇ ਕੋਲੋਂ ਕੁਝ ਹਾਸਲ ਕਰ ਸਕਦੇ ਆ, ਪਰ ਪਰਮੇਸ਼ਵਰ ਦੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਚੀਜ਼ ਇਦਾਂ ਦੀ ਨਹੀਂ ਚੱਲਦੀ। ਉਹ ਹਿਰਦਿਆਂ ਤੇ ਗੁਰਦਿਆਂ ਨੂੰ ਕੀ ਕਰਦਾ ਆ? ਹਾਲੇਲੂਇਆ। ਬੋਲੋ, ਪ੍ਰਭੂ ਮੇਰੇ ਹਿਰਦਿਆਂ ਗੁਰਦਿਆਂ ਨੂੰ ਜਾਂਚਦਾ ਹੈ। ਖੁਦਾਵੰਦ ਮੇਰੇ ਹਿਰਦਿਆਂ ਤੇ ਗੁਰਦਿਆਂ ਨੂੰ ਜਾਂਚਦਾ ਹੈ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਸਾਨੂੰ ਜਾਂਚਦਾ ਹੈ। ਪਰਮੇਸ਼ਰ ਦੇ ਘਰ ਵਿੱਚ ਆਪਣਾ ਮਨ ਹਲੀਮ ਕਰਨਾ ਪੈਣਾ, ਤੌਬਾ ਦਾ ਸ਼ਬਦ ਆਪਣੇ ਮਨ ਵਿੱਚ ਲੈ ਕੇ ਆਉਣਾ ਪੈਣਾ, ਮਾਫੀ ਦਾ ਸ਼ਬਦ ਆਪਣੇ ਮਨ ਵਿੱਚ ਲੈ ਕੇ ਆਉਣਾ ਕਿ ਪ੍ਰਭੂ ਮੈਨੂੰ ਮਾਫ ਕਰ, ਖੁਦਾਵੰਦ ਮੈਨੂੰ ਮਾਫ ਕਰ, ਮੈਨੂੰ ਬਲੈਸ ਕਰ, ਮੈਨੂੰ ਬਰਕਤ ਦੇ। ਫਿਰ ਤੁਹਾਡੇ ਸਭਨਾਂ ਤੇ ਕਿਰਪਾ ਹੋਵੇਗੀ ਯਿਸੂ ਮਸੀਹ ਦੇ ਸਾਮਰਥੀ ਔਰ ਜੀਵਿਤ ਨਾਂ ਦੇ ਵਿੱਚ।